ਬੀਬੀ, ਬੀਬੀ, ਚਾਹ ਪੀ ਲੈ, ਲੈ ਚਾਹ ਪੀ ਲੈ। ਚਾਹ ਪੀ ਲਓ ਆ ਕੇ, ਪਾਪੇ ਨੂੰ ਵੀ ਕਿਹਾ ਈ।
ਚਾਹ ਪੀ ਲੈ ਬੇਬੇ, ਅੱਕਿਆ ਫਿਰਦਾ ਉਹ। ਤਿੰਨ ਦਿਨ ਹੋ ਗਏ ਉਧਰੋਂ ਮੈਸ ਨਹੀਂ ਨਾ ਵੀ ਦੁੱਧ ਹੋਈ। ਮੈਂ ਸਾਲਾ ਗੁੱਸਾ ਕਿਤੇ ਤੇਰੇ ਤੇ ਨਾ ਕੱਢ ਦੇ। ਚੱਕ ਲੈ ਚਾਹ।
ਚੌਲਾ ਲੰਗੜਾ ਪਾਪੀ ਆਤਮਾ ਦੁਸ਼ਟ ਆਤਮਾ।
ਉਹ ਲਿਆ ਭਾਈ ਚਾਹ ਦੀ ਘੁੱਟ।
ਰੰਨਾਂ ਦਾ ਠਰਕੀ।
ਖੇਤ ਜਾਵਾਂ ਫਿਰ।
ਦਾਰੂ ਪੀਣਾ।
ਬਾਏ ਪਾਪੇ, ਮੈਂ ਚਾਹ ਲਿਆਉਣੀ ਆ।
ਉੱਥੇ ਲਿਆ ਦੇ ਭਾਈ, ਤੂੰ ਵੀ ਬਹਿ ਕੇ ਪੀਣਾ।
ਆ ਲਓ ਚਾਹ ਪੀ ਲਓ, ਨਾਲੇ ਭਾਜੀ ਪਾਈ ਸੀ ਉਹਨਾਂ ਨੇ, ਉਹ ਖਾ ਲਾ।
ਭਾਜੀ ਦਾ ਤੂੰ ਹੀ ਖਾ ਲਾ, ਚਾਹ ਫੜਾ ਦੇ ਕੱਲੀ। ਇਹ ਕਿਹੜਾ ਮੈਨੂੰ ਦਿੱਤੀ ਇਹਨਾਂ ਨੇ?
ਸਾਰੇ ਟੱਬਰ ਨੂੰ ਹੀ ਦਿੱਤੀ ਆ, ਵੰਡਵੀਂ ਆਈ ਆ। ਤਿੰਨ ਕਿਲੋ ਭਾਜੀ ਦਿੱਤੀ ਆ ਉਹਨਾਂ ਨੇ। ਤੁਹਾਡੀ ਕੁੜੀ ਦੇ ਵਿਆਹ ਨੂੰ ਦਿੱਤੀ ਹੋ ਤੁਸੀਂ ਉਹਨਾਂ ਨੂੰ।
ਮੈਂ ਸ਼ਰਮ ਨਹੀਂ ਆਈ ਮੇਰੇ ਨਾਲ ਤੁਰੀ ਨਹੀਂ ਤੂੰ? ਕੀ ਹੱਕ ਬਣਦਾ ਸੀ ਉਹਨਾਂ ਦਾ ਇਹੋ ਜਿਹੀਆਂ ਬੋਲੀਆਂ ਪਾਉਣ ਦਾ?
ਪਾਤੀ ਹੁਣ ਬੋਲੀ।
ਐਂ ਕਿਵੇਂ ਪਾਤੀ? ਆਖੇ ਮੋਟੀ ਜੀ ਖੱਦੋ ਤੇਰੀ ਆ।
ਤੁਹਾਡਾ ਸ਼ਰੀਕਾ ਤੁਸੀਂ ਜਾਣੋ, ਮੈਨੂੰ ਨਹੀਂ ਪਤਾ ਹੈਗਾ।
ਫਿਰ ਉੱਠੀ ਕਿਉਂ ਨਹੀਂ ਉਦੋਂ? ਮੈਂ ਤੈਨੂੰ ਕਹੀ ਚੱਲ ਘਰੇ।
ਦੱਸ ਮੈਂ ਕੀ ਕਰਾਂ, ਕਿੱਧਰ ਮਰਾਂ ਮੈਂ?
ਉਹ ਲਿਆ ਦੇ ਭਾਈ ਚਾਹ ਦੀ ਘੁੱਟ ਹੁਣ।
ਆਈ ਪਾਪੇ, ਜਦੋਂ ਮੀਂਹ ਪਾਉਣਾ ਹੁੰਦਾ ਮੀਂਹ ਨਹੀਂ ਪਾਉਂਦਾ। ਆ ਲੈ ਪਾਪੇ ਚਾਹ ਪੀ।
ਆ ਭਾਈ।
ਨਾਲੇ ਇੱਥੇ ਕੇ ਬਹਿ ਕੇ ਤੂੰ ਉੱਧਰ ਬਹਿ ਜਾਂਦਾ।
ਉਹ ਮੈਂ ਨਹੀਂ ਭਾਈ ਉੱਧਰ ਬੈਠਾ ਤੇ ਮੱਥੇ ਲੱਗਦਾ।
ਆ ਲੈ ਭਾਜੀ।
ਇਹ ਵਿਆਹ ਵਾਲੇ ਦਿੱਤੀ ਆ ਭਾਈ?
ਹੂੰ, ਤਿੰਨ ਕਿਲੋ ਪਾਈ ਸੀ, ਉਹ ਤਾਂ ਪੰਜ ਕਿਲੋ ਕਹਿੰਦੀ ਸੀ। ਮੈਂ ਕਿਹਾ ਇੰਨੀ ਕੀ ਕਰਨੀ ਆ। ਮੇਰੀ ਗੱਲ ਸੁਣੀ ਪਾਪੇ।
ਹਾਂ।
ਤੂੰ ਬੀਬੀ ਨੂੰ ਦਵਾਈ ਦਵਾ ਲੈ ਚਾਹ ਪੀ ਕੇ।
ਕਿਉਂ, ਕੀ ਹੋਇਆ ਇਹਨੂੰ?
ਮੈਨੂੰ ਐਂ ਦੱਸ, ਇਹਨੇ ਕੋਈ ਤਲੀ ਫਲੀ ਚੀਜ਼ ਖਾਧੀ ਆ?
ਕਾਹਨੂੰ ਖਾਦੇ ਤਲੀ ਫਲੀ ਜੀ ਭਾਈ, ਕੱਲ ਟੰਬੇ ਖਾਦੇ ਨੇ ਮੇਤੋਂ।
ਤੂੰ ਕਿਉਂ ਪਾਪੇ ਕੁੱਟਦਾ ਹੁੰਨਾ? ਮਾੜੀ ਮਾੜੀ ਗੱਲ ਤੇ ਕੁੱਟਣ ਲੱਗ ਜਾਨਾਗਾ, ਮਾੜਾ ਮੋਟਾ ਸੋਚ ਲਿਆ ਕਰ।
ਨਾ ਕੁੱਟਾਂ ਨਾ ਮੈਂ ਹੋਰ ਕੀ ਕਰਾਂ ਹੈ?
ਚੱਲ ਕੋਈ ਨਹੀਂ।
ਕੱਲ ਇਹਨਾਂ ਨੇ ਟੈਂਟ ਲਾ ਰੱਖਿਆ ਉਰੇ, ਸ਼ਰਮ ਨਹੀਂ ਆਉਂਦੀ ਇਹਨੂੰ ਚੌੜੀ ਨੂੰ ਹੈ?
ਟੈਂਟ
ਆ ਪੂਰਾ ਕਹਿ ਇੰਨਾ ਘੱਟ ਤਾਂ ਢੱਡਰੀ ਵਾਲੇ ਜ਼ਬਾਨ 'ਚ ਨਹੀਂ ਹੁੰਦਾ ਹੈਗਾ ਜਿੰਨਾ ਕੱਲ ਇਹਨੇ ਕਰ ਰੱਖਿਆ ਜਿਹੜੇ ਬਦਾਨਾ ਭੁਜੀ ਅੱਡ ਐ, ਕਾਫੀ ਅੱਡ ਹੈ, ਸਪੀਕਰ ਲਾ ਰੱਖੇ ਤੇ ਕੋਠੇ ਦੇ ਵੱਡੇ ਵੱਡੇ। ਇਹ ਤਾਂ ਲਾਵੇ ਕੱਲ ਪੈ ਹੇਕਾ ਜਿਵੇਂ ਜਸਵਿੰਦਰ ਬਰਾੜ ਲਾਉਂਦੀ ਹੁੰਦੀ ਹੈ। ਹੈ ਬਾਲ ਖੋਲ ਕੇ ਖੇਡਣ ਲੱਗ ਰਹੀ, ਦੇਖ ਲੈ। ਅੱਗੇ ਕਹਿੰਦੀ ਆ ਵੀ ਦੱਸੋ, ਕਹਿੰਦੀ ਕਣਕ ਕਿਹਨੇ ਪਾਏ ਨੇ।
ਜਲੂਸ ਕੱਢਣਾ ਹੁੰਦਾ ਕੱਢੀ ਜਾਂਦੇ ਨੇਗੇ।
ਬਾਲ ਖੋਲ ਕੇ ਬਾਜਿਆ ਢੋਲਕੀਆਂ ਲਵੇ ਇਹਨਾਂ ਦੇ। ਇਹਨਾਂ ਦਾ ਪੂਰਾ ਕੱਲ ਮਾਹੌਲ ਬਣਾ ਰੱਖਿਆ ਇੱਥੇ ਪੂਰਾ ਵਧੀਆ।
ਹੁਣ ਹੋਇਆ ਕੀ ਹੈ?
ਹੁਣ ਇਹ ਕੀ ਹੈ, ਹੱਡ ਦੋ ਦਿਨ ਚਸਕ ਦੇ ਕੋਲ ਕੁੱਟੀ ਹੋਈ ਹੈ।
ਚੱਲ ਪਾਪੇ ਕੁੱਟੀ ਕਟਾਈ, ਹੁਣ ਤੂੰ ਦਵਾਈ ਦਵਾ ਲਿਆ।
ਉਹ ਭਾਈ ਮੈਂ ਨਹੀਂ ਜਾਂਦਾ। ਇਹਨੇ ਤਾਂ ਮੇਰੇ ਸਾਲੇ ਨੇ ਜਦੋਂ ਵੀ ਇਹ ਮੈਂ ਵਿਆਹ ਕੇ ਲਿਆਂਦੀ ਆ ਘਰੇ ਤੇਰੀ ਮਾਂ ਹੈ, ਨਿਆਣੇ ਵੀ ਹੋ ਗਏ, ਤੁਸੀਂ ਵਿਆਹ ਵੀ ਦਿੱਤਾ ਭਾਈ ਤੁਹਾਨੂੰ ਅਸੀਂ ਵਿਆਹ ਤਾਂ, ਇਹਨੇ ਮੇਰੇ ਸਾਲੇ ਦੇ ਹੱਥ ਨਹੀਂ ਬਦਲੇ।
ਹੂੰ ਆਪਦਾ ਜਿਹੜਾ ਕੁਝ ਕਰਦੇ ਉਹਦੇ ਪੇਕੇ ਕਰਦੇ ਕਰੀ ਜਾਵੇ। ਇਹਦੇ ਤੇਰੇ ਨਾਨਕੇ ਜਾਂਦੇ ਨੇ ਲੱਖ ਵਾਰ ਜਾਣ ਭਾਈ ਜਿੱਥੇ ਮਰਜੀ। ਜਦੋਂ ਮੈਂ ਨਹੀਂ ਝੱਲਦਾ ਇਹ ਚੀਜ਼ਾਂ ਨੂੰ, ਮੈਨੂੰ ਇਹ ਗੱਲਾਂ ਨਹੀਂ ਪਤਾ, ਮੈਨੂੰ ਘਬਰਾਹਟ ਹੁੰਦੀ ਇਹ ਚੀਜ਼ਾਂ ਦੇਖ ਕੇ, ਕਿਉਂ ਕਰਦੀ ਆ ਭਾਈ ਬਾਰ-ਬਾਰ ਇਹ।
ਚਲੋ ਤਾਂ ਜ- ਇਹ ਵੀ ਨਹੀਂ ਸੁਧਰਦੀ ਵੀ ਵੀਹ ਵਾਰੀ ਛਿੱਤਰ ਪੈ ਗਏ ਮੇਰੇ, ਵੀਹ ਵਾਰੀ ਪੈ ਗਏ।
ਉੱਚੀ ਉੱਚੀ ਕਰੇ ਉੱਚੀ, ਉਹ ਕਿਹੜਾ ਭੈਣ ਦਾ ਖਸਮ, ਕਿਹੜਾ ਟੋਪਾ ਹੈ, ਕਿਹੜਾ ਕੰਜਰ ਦਾ, ਕੀ ਕੀ ਕਹਿੰਦੇ ਇਹਨੂੰ ਪਤਾ ਨਹੀਂ ਕਿਹੜਾ ਕੋਪਾ ਬਣੀ ਟੋਪਾ, ਉਹਦੀ ਜੈ ਹੋ ਉੱਥੇ ਸੁਣੇ ਕਲੀ ਪਾਰਖੀ ਤੀਰ ਕਮਾਨ ਬਣਾ ਕੇ ਘਰ ਨੂੰ ਆਉਂਦੇ ਹੋਏ।
ਪੋਪਾ ਕਹਿੰਦੀ ਆ। ਤੂੰ ਕਾਹਤੋਂ ਨਹੀਂ ਗਿਆ? ਨਾਲੇ ਤੂੰ ਕਹਿੰਦਾ ਸੀ ਨਹਾਉਣ ਜਾਣਾ ਮੈਂ।
ਹੈ ਓਏ ਮੇਰੇ ਚੰਗੇ ਕਰਮ ਭਾਈ, ਮੈਨੂੰ ਰੱਬ ਨੇ ਪ੍ਰਤੱਖ ਦਿਖਾਉਣਾ ਦੀ ਵੀ ਤੇਰੇ ਮਗਰੋਂ ਪਿੱਠ ਤੇ ਇਹ ਕੰਮ ਕਰਦੇ ਨੇ। ਉਹਦਾ ਰੇਲਾਂ ਰੁਕ ਗਈਆਂ ਉਧਰਲੀਆਂ, ਰੇਲਾਂ ਜਾਮ ਹੋ ਗਈਆਂ ਹੈ।
ਚੱਲ ਹੁਣ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ।
ਉੱਠਾ ਮੁੜ ਕੇ ਆ ਗਿਆ, ਮੈਨੂੰ ਰੱਬ ਨੇ ਪ੍ਰਤੱਖ ਦਿਖਾਉਣਾ ਦੀ ਵੀ ਭਰਪੂਰ ਸਿਆ ਘਰ ਛੱਡ ਕੇ ਜਾਵੇਗਾ ਇਹ ਮੇਰੇ ਸਾਲ ਦੀ ਘਰ ਹੱਥ ਨੂੰ ਡੇਰੇ ਦੇ ਨਾਲ ਲਵਾ ਦੂ।
अच्छा, ठीक है।
ਇਹੀ ਜੀ ਬੇਵਤ ਗੰਦੀ ਤੀਵੀਂ ਆ ਇਹ, ਇਹ ਗੰਦੜ ਤੀਵੀਂ ਆ ਭਾਈ, ਇਹ ਇਹ ਨਹੀਂ ਜ਼ਿੰਦਗੀ 'ਚ ਸੁਧਰ ਸਕਦੀ ਕਦੇ।
ਸਾਰੇ ਖਵਾ ਦਊਂ, ਖਵਾ ਘਰ ਖਵਾਉਣਾ ਉੱਥੇ ਢੋਈ ਜਾਂਦੇ ਨੇਗੇ।
ਇਹਦੇ ਲੱਛਣੀ ਇਹਦੇ ਇਹਦੇ ਲੱਛਣੀ ਬਹੂ ਭੱਜੀ, ਇਹਦੇ ਲੱਛਣੀ ਮੁੰਡਾ ਭੱਜੇ।
ਘਰੇ ਘਰੇ ਖਾਣ ਨੂੰ ਦਾਣੇ ਨਹੀਂ ਹੈਗੇ, ਅੰਮਾ ਘਰਾਟਾਂ ਤੇ ਉਹ ਕੰਮ ਹੈਗਾ। ਘਰੇ ਹੋਵੇ ਨਾ ਹੋਵੇ ਉੱਥੇ ਉੱਥੇ ਦੋ ਬੋਰੀਆਂ ਦੇਣੀਆਂ ਨੇ, ਉੱਥੇ ਦੋ ਬੋਰੀਆਂ ਦੇ।
ਇਹ ਲੈ ਲੈ ਇਹਨੇ ਭਾਈ, ਲੈ ਲੈ ਇਹਨੇ ਤਾਂ, ਲੈ ਲੈ ਨਹੀਂ ਲੈ ਲੈ ਇਹਨੇ ਤਾਂ। ਹੂੰ ਰੋਟੀ ਬਣਾਉਣ ਲੱਗੇ ਕਹਿੰਦੇ ਵੀ ਮੈਂ ਵੀ ਵੀ ਤੱਤੀ ਬਣਾ ਕੇ ਦੇ ਦੇ, ਮੇਰੀ ਜਾੜ ਦੁਖਦੀ ਐ।
ਚੱਲ ਚਾਹ ਪੀ ਲੈ ਤੂੰ।
ਭੈਣ ਦੇ ਖਸਮ ਦੀ ਕਹੂਗੀ ਤੱਤੀਆਂ ਕਰਕੇ ਦੇ ਦੇਣੀ ਆ। ਇੱਥੇ ਇੱਦੀ ਤਵੀ ਲਾ ਰੱਖੀ, ਇੱਥੇ ਰੋਟੀ ਟੁੱਕਦਾ ਮਟਰ ਪਨੀਰ ਬਣਾ ਰੱਖੇ।
ਕਿਉਂ
ਦੱਸ ਵੀ ਇਹਦੀ ਮਾਂ ਦਾ ਮਕਲਾਵਾ, ਇਹਦਾ ਵਿਆਹ ਰੱਖਿਆ ਇੱਥੇ ਕੋਈ ਪਤਾ ਨਹੀਂ।
ਸਵੇਰੇ ਕਾਥਣੇ
ਇੱਥੇ ਡੋਲਿਆ ਭੈਣ ਦਾ ਦੇਗਾ ਭਰਿਆ ਹੋਇਆ ਪਨੀਰ ਦਾ, ਗਾਹਾਂ ਬੂੰਦੀਆਂ ਅੱਡ ਦੋ ਦੋ ਤਰ੍ਹਾਂ ਦੀਆਂ ਹੈ, ਪਕੌੜੀਆਂ ਵਾਲੀ ਬੂੰਦੀ ਅੱਡ, ਭੈਣ ਦੂਜੀ ਬੂੰਦੀ ਅੱਡ।
ਉਹੀ ਪੈਸੇ ਜੇ ਆਪਦੇ ਤੇ ਲਾ ਲਏ ਤਾਂ ਵਧੀਆ ਗੱਲ ਨਹੀਂ? ਦੱਸ।
ਇੱਥੇ ਦੀ ਬਣੀਆਂ ਠੁੱਕਦੀ। ਇਹ ਤਾਂ ਗਾਹਾਂ ਗਾਹਾਂ ਪਤਾ ਨੂੰ ਕੀ ਵੇਚ ਕੇ ਇਹਨੇ ਭੈਣ ਦੇ ਖਸਮ ਨੇ ਇੰਨਾ ਇਕੱਠ ਬੱਠ ਕਰਿਆ, ਕਿਹੜਾ ਭੇਜ ਦਿੰਦੀ ਆ ਵੀ ਕਿੱਥੋਂ ਰੁਪਈਆ ਆਇਆ ਇੰਨਾ।
ਚੱਲ ਚਾਹ ਪੀ ਲੈ ਤੂੰ, ਚਾਹ ਪੀ ਲਾ, ਠੰਡੀ ਹੋ ਜੂਗੀ।
क्या क्या बात कर रहे हैं?
ਬੀਬੀ ਬੈਠੀ ਹੋ, ਗੱਲ ਕਰਨੀ ਆ ਮੈਂ।
ਹੋ ਏਦਾਂ ਹੀ ਦੱਸ ਦੇ ਜਿਹੜੀ ਗੱਲ ਕਰਨੀ ਆ।
ਬੈਠੀ ਹੋ, ਮੈਂ ਗੱਲ ਕਰਨੀ ਆ।
ਹਾਂ,
ਕਿੰਨੀ ਕੁ ਕੁੱਟ ਪਈ ਆ ਗੱਲ ਤੇਰੇ?
ਆਪਣੇ ਪਿਓ ਨੂੰ ਪੁੱਛ ਲੈ, ਮੈਨੂੰ ਕੀ ਪੁੱਛਦੀ ਆ?
ਮੈਂ ਤੈਨੂੰ ਵੀਹ ਵਾਰੀ ਕਿਹਾ ਜੇ ਨਾ ਲੈਣਾ ਹੁੰਦਾ ਅੰਦਰ ਬਹਿ ਕੇ ਲੈ ਲੈ, ਆਹ ਟੈਂਟ ਲਾ ਕੇ ਕਿਉਂ ਜਲੂਸ ਕੱਢਦੀ ਐ?
ਘਰ ਦੀ ਸੁੱਖ ਸ਼ਾਂਤੀ ਵਾਸਤੇ ਚੌਂਕੀ ਰਖਾਈ ਸੀ ਨਿਰਾਲੇ ਬਾਬੇ ਦੀ, ਇਹਨੇ ਪਤੰਦਰ ਨੇ ਕੀ ਚੰਦ ਚਾੜਿਆ ਚੌਰੇ ਨੇ ਲੰਗੜਾ।
ਚਾੜਿਆ ਚੰਦ ਤੇਰੇ ਇੰਨੀ ਵਾਰੀ ਕੁੱਟ ਪੈ ਗਈ ਬੀਬੀ, ਇੰਨੀ ਵਾਰੀ ਪੈ ਗਈ ਨਾ, ਹੁਣ ਤਾਂ ਸੁਧਰ ਜਾ।
ਇਹ ਨਹੀਂ ਸੁਧਰਦੀ ਭਾਈ, ਇਹਦਾ ਸਮਾਂ ਦੀ ਕਣ ਬਹੁਤ ਵਧੀਆ ਚੱਕਦੀ ਆ ਹੈ। ਇਹਦਾ ਨਾਂ ਲੈ ਲੈ ਕੇ ਬੋਲ ਮਾਰਦੀ ਆ ਭਾਈ ਵੀ ਆ ਜਾਓ, ਕਿਹਦੀ ਪੁੱਛਾਂ ਕੱਢਾਂ ਮੈਂ, ਪੁੱਛ ਬਹੁਤ ਵਧੀਆ ਕੱਢਦੀ ਆ ਇਹ। ਮੇਰੀ ਸੱਸ ਬਾਰੇ ਪੁੱਛ ਲੈ ਮਾੜਾ ਮੋਟਾ, ਇਹ ਪੁੱਛਣਾ ਕੁਛ ਹੈ ਗੋਡਿਆਂ ਗਾਡਿਆਂ ਬਾਰੇ ਚੰਗੀ ਤਰ੍ਹਾਂ ਦੱਸ ਦੂੰਦੇ ਜਾਂ ਪੁੱਛ ਲੈ ਵੀ ਆਪਣੇ ਮੈਸਾਂ ਨਵੇਂ ਦੁੱਧ ਕਦੋਂ ਹੋਣਗੀਆਂ।
ਇਹਨੂੰ ਪੁੱਛ ਵੀ ਇਹਨੇ ਕਿਉਂ ਮੂਤ ਪੀਤਾ, ਇਹਨੂੰ ਮਜ਼ਾਕ ਸੁੱਝਦਾ, ਪੁੱਛ ਇਹਨੂੰ ਮੈਂ ਕਿਉਂ ਦਾਰੂ ਪੀਤੀ ਜਾਂ ਮੈਂ ਘਰ 'ਚ ਚੌਂਕੀ ਰਖਾਈ ਸੀ। ਜਦ ਭੋਪਾ ਸਵਾਮੀ ਨੂੰ ਨਹੀਂ ਪਸੰਦ ਦਾਰੂ ਪੀਣੀ, ਉਹਦੀ ਚੌਂਕੀ ਰਖਾਈ, ਉਹਦਾ ਚੌਵੀ ਘੰਟੇ ਆਲੇ ਦੁਆਲੇ ਮੇਰੇ ਰਹਿੰਦਾ, ਇਹ ਕਿਉਂ ਦਾਰੂ ਪੀਂਦਾ?
ਤੈਨੂੰ ਵੀ ਪਤਾ ਜੇ ਲੜ ਪਿਆ ਫਿਰ ਜ਼ਿਆਦੇ ਪੀਊਗਾ, ਕਿਉਂ ਕਲੇਸ਼ ਛੇੜਦੇ ਹੋ?
ਤੇਰੀ ਮਾਂ ਦਾ ਮਕਲਾਵਾ ਰਹਿੰਦਾ ਪਹਿਰਾ ਬਾਰੇ ਹੈ। ਉਹ ਮੇਰੇ ਸਾਲ ਦੀਆਂ ਪੀਂਦਾ ਉਹ ਵੀ ਐ ਟੋਪਾ ਟਾਪਾ ਜਾ, ਉਹ ਕੰਜਰ ਦਾ ਉਹ ਮਹਿੰਗੀ ਪੀ ਲੈਂਦਾ, ਡੱਬੇ ਵਾਲੀ ਪੀਂਦਾ ਉਹ ਹੈ। ਮੈਂ ਦੂਜੀ ਪੀਣਾ ਢੋਲਕਾ।
ਨਾ ਬੋਲ ਪਾਪੀ ਰੂਹ, ਨਾ ਬੋਲ, ਤੇਰਾ ਬੇੜਾ ਬਹਿ ਜਾਣਾ। ਆ ਦੇਖ ਲੈ ਬਬੀਤਾ ਤਾਰ ਕੇ ਰੱਖ ਦਿੱਤੀ ਨਿਰਾਲੇ ਬਾਬੇ ਨੇ। ਲੱਗਦੀ ਬੁੱਢੀ ਮੇਰੀ ਹਾਨਣ ਵਾ। ਪੰਮੀ ਭੈਣ ਕਿੰਨਾ ਟਾਈਮ ਡੇਰੇ 'ਚ ਰਹੀ, ਸਭ ਉਹਨੂੰ ਪਤਾ। ਕੁਸ਼ਤੀ ਲੜਦੀ ਸੀ ਨਿਰਾਲੇ ਬਾਬੇ ਨੇ, ਆਪ ਸਿਖਾਈ ਸੀ ਕੁਸ਼ਤੀ ਲੜਨੀ। ਉਹ ਦੇਖ ਲੈ ਜਦੋਂ ਡੇਰੇ ਦੇ ਖਿਲਾਫ ਬੋਲਣ ਲੱਗ ਪਈ, ਖੜੀ ਖੜੋਤਾ ਦੇ ਲੱਕ ਉਹਦੀ ਮਾਂ ਮਰ ਗਈ, ਖੜੀ ਖੜੋਤਾ ਉਹਦਾ ਪਿਓ ਮਰ ਗਿਆ।
ਦੇਖ ਲੈ ਮੈਂ ਕੁਸ਼ਤੀਆਂ ਸਿੱਖੂਗੀ ਇਹ ਚੌਰੀ।
ਦੁੱਧ ਲੈਣ ਜਾਂਦਾ ਸੀ ਪਿਓ ਦਾ, ਕੋ ਪਿੱਛੋਂ ਗੱਡੀ ਚੜਾ ਗਿਆ ਦਿਨਾਂ 'ਚ। ਜਿਹੜਾ ਨਿਰਾਲੇ ਬਾਬੇ ਦੇ ਖਿਲਾਫ ਬੋਲਦਾ ਉਹਦੀ ਅੱਧੇ ਮੌਤ ਆਉਂਦੀ ਆ। ਮੈਂ ਤਾਂ ਇਹ ਸੁੱਖਾਂ ਸੁੱਖਦੀ ਆ ਵੀ ਇਹ ਰਾਜੀ ਖੁਸ਼ੀ ਰਵੇ, ਤੰਦਰੁਸਤੀ ਇਹਦੀ ਰਵੇ, ਪਰ ਇਹਦੀ ਨਹੀਂ ਰਹਿਣੀ ਤੰਦਰੁਸਤੀ।
ਉਹ ਮੈਨੂੰ ਤਾਂ ਹਜੇ ਤੱਕ ਇਹ ਨਹੀਂ ਪਤਾ ਲੱਗਾ ਮੇਰੇ ਸਾਜੇ ਤੋਂ ਖਰਚਾ ਕਿੱਥੋਂ ਕਰਿਆ ਜਿਹੜਾ ਲੱਖ ਡੂਢ ਲੱਖ ਰੁਪਏ ਲੈ ਇੱਥੇ ਲਾਇਆ ਹੋਊ ਮੇਰੇ।
ਸੰਗਤ ਨੇ ਇਕੱਠਾ ਕੀਤਾ।
ਕਿਉਂ ਦੀ ਬਣੀਆਂ ਸੰਗਤ ਦੀ ਨਾਲੇ ਹੋਰ ਹੈ।
ਹਾਂ, ਇਹ ਮੈਨੂੰ ਡੇਰੇ ਜਾਣ ਤੋਂ ਰੋਕਦਾ ਐ ਨਹੀਂ ਮੈਂ ਡੇਰੇ ਜਾਣ ਤੋਂ ਹਟਦੀ। ਇੰਨੀ ਕੁ ਸੀ ਜਦੋਂ ਮੈਂ ਡੇਰੇ ਜਾਂਦੀ ਆ ਆਪਣੇ ਪਿਓ ਨਾਲ। ਨਾਲੇ ਤੈਨੂੰ ਬੜਾ ਸੋਹਣਾ ਮੱਟੋ ਪਤਾ ਵੀ ਤੇਰੇ ਨਾਨੇ ਸਿਰ ਪਾਉਣ ਆਉਂਦੀ ਐ। ਭੋਪਾ ਸਵਾਮੀ ਦਾ ਪਿਓ ਟੋਪਾ ਸਵਾਮੀ, ਉਹ ਮੇਰੇ ਪਿਓ ਦੇ ਸਿਰ ਆਉਂਦਾ ਸੀ। ਇਹ ਮੈਨੂੰ ਜਾਣ ਤੋਂ ਰੋਕਦੇ ਆ, ਮੈਂ ਨਹੀਂ ਰੋਕਦੀ। ਤੁਹਾਨੂੰ ਦੱਸਿਆ ਨਾ ਵੀ ਮੈਂ ਇੰਨੀ ਕੁ ਸੀ। ਆਹ ਜਿਹੜਾ ਕੀ ਆ ਗੁਫਾ ਮੇਰੇ ਦੇਖਦੇ ਆ, ਮੇਰੀ ਨਿਗਾਹ ਦੇ ਸਾਹਮਣੇ ਬਣੀ ਆ, ਮੈਨੂੰ ਪਤਾ ਵੀ ਗੁਫਾ ਦਾ ਕਿਹੜਾ ਦਰਵਾਜ਼ਾ ਕਿੱਧਰ ਨੂੰ ਜਾਂਦਾ, ਕਿਹੜੀ ਤਾਕੀ ਕਿੱਧਰੋਂ ਖੁੱਲਦੀ ਆ, ਕਿਹੜਾ ਥੱਲੇ ਉਹਦੇ ਭੋਰਾ ਬਣਿਆ ਆ।
ਓਏ ਸ਼ਰਮ ਕਰ ਲੈ ਮੇਰੇ ਸਾਲੀਆ, ਕੁੜੀ ਖੜੀ ਆ ਬਰੋਬਰ ਦੀ ਤੇਰੇ। ਜਾਂ ਅੰਦਰ ਜਾ ਭਾਈ, ਤੇਰਾ ਭੈਣ ਦੇ ਖਸਮ ਆਈ ਦਾ ਕੀ ਚਾਵਲ ਮਾਰ ਦੇ।
ਬੀਬੀ ਇੱਕ ਗੱਲ ਕਹਾਂ ਤੈਨੂੰ, ਕਰੇਂਗੀ ਤਾਂ ਗੁੱਸਾ। ਤੇਰੇ ਨਿਰਾਲੇ ਬਾਬੇ ਨੇ ਸਾਰਾ ਘਰ ਪੱਟਤਾ, ਨਾ ਤੇਰਾ ਮੁੰਡਾ ਰਿਹਾ ਨਾ ਤੇਰੀ ਨੂੰਹ ਰਹੀ ਹੈ। ਅਹੀਂ ਅਸੀਂ ਵਗ ਜਾਂਗੇ।
ਨੌ ਪੁੱਤ ਕਰਕੇ ਆਦਮੀ ਕਰਕੇ ਤਾਂ ਚੌਂਕੀਆਂ ਲਾਉਂਦੀ ਫਿਰਦੀਆਂ ਘਰ ਨਿਰਾਲੇ ਬਾਬੇ ਦੀਆਂ।
ਮੈਂ ਤਾਂ ਆਪ ਜਾਊਂ ਭਾਈ।
ਹੁਣ ਮੇਰੇ ਸਿਰ ਪਾਉਣ ਆ ਗਈ।
ਉਹ ਭੈਣ ਦੇ ਖਸਮ ਦੀ ਤੂੰ ਇੰਨੀ ਤੇਰੀ ਸ਼ਤਰਾਵਲ ਹੋਈ ਐ ਨਹੀਂ, ਇੰਨੀ ਤੇਰੀ ਸ਼ਤਰਾਵਲ ਹੋਈ ਐ ਮੇਰੇ ਸਾਲੇ ਪੁੜੇ ਤੇਰੇ ਕੁੱਟੇ ਮਾਰਾਂ ਹੈ, ਫੇਰ ਤੇਰੇ ਕੋਲ ਭੈਣ ਦੇ ਖਸਮ ਦੀ ਉਹ ਨਹੀਂ ਜਾਂਦਾ ਪਤਾ ਨਹੀਂ ਭਾਈ ਧੰਨ ਹੈ ਉਹ ਇੰਨਾ ਮੋਹ ਮੁਹੱਬਤ ਉਹਦੇ ਨਾਲ ਕੰਜਰ ਦੀ, ਜੇ ਤੂੰ ਟੱਬਰ ਨਾ ਕਰੀ ਹੁੰਦੀ।
ਰੋਮ ਰੋਮ ਵਿੱਚ, ਰੋਮ ਰੋਮ ਚ, ਰੋਮ ਰੋਮ ਚ ਵਸਿਆ ਨਿਰਾਲਾ ਬਾਬਾ, ਭੋਪਾ ਸਵਾਮੀ, ਟੋਪਾ ਸਵਾਮੀ, ਰੋਮ ਰੋਮ ਚ ਵਸਿਆ ਹੈ, ਰੋਮ ਰੋਮ ਚ।
ਉਹਦੇ ਕੋਲ ਵਗ ਜਾ ਕੀ ਕਰਦੀ ਐ ਹੈ?
ਜਾਨੀ ਐ ਤੇਰੀ ਰੋਟੀ ਦੀ ਖਾਤਰ ਬੈਠੀ ਚੌਰਿਆ, ਤੇਰੀ ਖਾਤਰ ਬੈਠੀ ਲੰਗੜਿਆ।
ਦੇਖ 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 ਲਾ ਓਏ ਨਾਲੇ ਮੇਰੇ ਸਾਹਮਣੇ ਟਿਕਦੀ ਇਹ।
ਹਾਂ ਮੈਂ ਰੋਟੀ ਮੰਗਦਾ ਫਿਰੂੰਗਾ, ਰੋਟੀ ਮੰਗਦਾ ਫਿਰੂੰਗਾ ਤੂੰ, ਸ਼ਰੀਕੇ ਚ ਰੋਟੀਆਂ ਮੰਗਦਾ ਫਿਰੂੰਗਾ ਤੂੰ, ਤਾਂ ਬੈਠੀ ਆ। ਤੈਨੂੰ ਦੁੱਪੜਾ ਪਕਾ ਕੇ ਦਿੰਨੀ ਆ ਚੌਰਿਆ, ਤੈਨੂੰ ਦੁੱਪੜਾ ਪਕਾ ਕੇ ਦਿੰਨੀ ਆ।
ਭੈਣ ਦਾ ਖਸਮ ਰੋਜ਼ ਦਾ ਕੁੱਟਦਾ ਵੀ ਇਹਨੂੰ ਭਾਈ ਇਹਨੂੰ
ਕੁੱਟ ਕੁੱਟ ਕੀ ਕੱਢ ਲੇਗਾ? ਨਿਰਾਲਾ ਬਾਬਾ ਮੇਰੇ ਤੋਂ ਵੱਖ ਨਹੀਂ ਕਰ ਸਕਦਾ ਤੂੰ। ਕੁੱਟ ਕੁੱਟ ਕੱਢ ਲੈ, ਕੀ ਕੱਢਣਾ? ਇਹ ਇਹ ਜਿਹੜਾ ਬੁੱਤ ਆ ਤੂੰ ਕੁੱਟ, ਜਿਹੜੀ ਰੂਹ ਆ ਉਹ ਤਾਂ ਹੈ ਨਿਰਾਲੇ ਬਾਬੇ ਦੀ।
ਭੈਣ ਦੀ ਡਾਕ ਤੇਰੀ ਦੀ
ਕੁੱਟ ਲਾ, ਲੈ ਬੈਠੀ ਆ,
ਕਿਉਂ?
ਮਾਰ ਦੇ ਮਾਰ ਦੇ ਮਾਰ ਬਾਪੂ ਯਾਰ।
ਲੈ ਲੈ ਬੈਠੀ ਆ, ਕੁੱਟ ਕੁੱਟ। ਮੈਂ ਵੀ ਮਰਨਾ ਤੇਰੇ ਹੱਥੋਂ। ਮੈਂ ਕਹਿੰਨੀ ਆ ਵੀ ਨਿਰਾਲੇ ਬਾਬੇ ਕੋ ਮੇਰੀ ਰੂਹ ਹੈਗੀ ਆ। ਆ ਬੁੱਤ ਆ, ਜਦੋਂ ਮਰਜ਼ੀ ਲਾਸ਼ ਬਣਾ ਦੇ, ਬਣਾ ਦੇ ਲੋਥੇ ਦੀ ਜਦੋਂ ਮਰਜ਼ੀ।
अरे क्या क्या करूं मैं इसका, क्या करूं, क्या करूं इसका, क्या करूं, मार भी नहीं सकता।
ਇਹਦਾ ਦਿਮਾਗ ਹਿੱਲ ਰਿਹਾ ਬਾਪੇ, ਕਿਉਂ ਤੂੰ ਇਹਨਾਂ ਮੱਥਾ ਮਾਰਦਾ?
ਆ ਜਾਣਗੇ ਮੇਰੇ ਭਰਾ, ਆ ਜਾਣਗੇ ਮੇਰੇ ਭਰਾ, ਚੁੱਕ ਕੇ ਫੂਕ ਆਣਗੇ।
ਓਏ ਐ ਕਰੋ ਸ਼ਿੰਗਾਰੇ, ਜਾਂ ਇਹਦੇ ਬਿਜਲੀਆਂ ਲਵਾ ਲਿਆ ਓਏ, ਇਹਦੇ ਇਹਨੂੰ ਰੋਤ ਕੇ ਲੈ ਜਾ ਓਏ, ਇਹਦੇ ਲਵਾ ਲਿਆ ਬਿਜਲੀਆਂ ਫੜ ਤੇ ਲੈ ਜਾ ਪੈਸੇ ਫੜ ਕੇ
ਤੂੰ ਚੌੜਾ ਹੋ ਜਾਈਂ, ਤੂੰ ਉਹ ਕਾਲੋ ਕੋਲ ਚੱਲ ਜਾਈਂ, ਕਾਲੋ ਕੋਲ।
ਤੇਰਾ ਦਿਮਾਗ ਕੰਮ ਕਰਦਾ?
ਹੈਂ, ਜਾ ਲੈ ਜਾ ਇਹਦੇ ਬਿਜਲੀਆਂ ਲਵਾ ਲੈ ਲੈ ਭੱਜੀ ਚੋਦੀ ਦੇ।
ਸ਼ਿੰਗਾਰਾ ਖੜਾ ਕੋਲ, ਕੀ ਬੋਲੀ ਜਾਨੀ ਹੈਗੀ?
ਰੋਟੀ ਟੁੱਕ ਨਹੀਂ ਕੋਈ ਬਣਾਉਣਾ, ਦਸ ਵੱਜ ਗਏ, ਸ਼ਰਮ ਕਰ ਲੈ ਚੌਰੀਆਂ ਮੰਜੇ ਤੇ ਪਈਆਂ ਇੱਥੇ।
ਕੁੜੀ ਬਣਾ ਦਿੰਦੀ ਆ।
ਰੱਬ ਦਾ ਨਾਂ ਲੈਣੀ ਆ ਦੇ ਜਪਨਾ।
ਜੇ ਦਵਾਈ ਕੋਈ ਦਵਾ ਕੇ ਲਿਆਉਂਦਾ ਹੋਊ ਨਾ, ਇਹ ਲੱਛਣਾ ਕਰਕੇ ਫੇਰ ਵੀ ਨਹੀਂ ਦਵਾਉਣੀ।
ਨਾ ਦਵਾਵੇ, ਮੈਂ ਤਾਂ ਚਾਹੁੰਦੀ ਆ ਵੀ ਮੈਂ ਮਰ ਜਾਵਾਂ। ਬੈਠਾ ਮੇਰਾ ਨਰਾਲਾ ਬਾਬਾ ਮੈਨੂੰ ਠੀਕ ਕਰਨ ਵਾਲਾ। ਆ ਨਾਮ ਜਪਣਾ ਦੇਖੀ, ਮਿੰਟਾਂ ਸਕਿੰਟਾਂ ਚ ਉਹਨੇ ਠੀਕ ਕਰ ਦੇਣਾ ਮੈਨੂੰ, ਫੁੱਲ ਵਰਗੀ ਬੰਗ ਵਰਗੀ ਕਰ ਦਊ ਨਰਾਲਾ ਬਾਬਾ ਤਾਂ ਮੈਨੂੰ। ਨਾਮ ਜਪਣ ਦੀ ਢੇਰ ਆ ਚੌਰਿਆ, ਤੂੰ ਐਸ਼ ਕਰ ਜਿਹੜੀ ਕਰਨੀ ਆ। ਜਪਣਾ ਜਪਣਾ।
कितने तेजस्वी लोग हैं हमारे पास, कितने शानदार विचार रखते हैं।